ਇੱਕ ਮਿੱਤਰ ਕਹਿ ਰਹੇ ਨੇ ਕਿ ਸਾਰੇ ਪਾਸੇ ਬੰਦ ਕੀਤੇ ਹੋਏ ਨੇ, ਪੁਲਿਸ ਬਹੁਤ ਲੱਗੀ ਹੋਈ ਹੈ ਤੇ ਭਾਜੀ ਹਰ ਵਾਰ ਹੁੰਦਾ ਹੈ।
ਹਾਂ, ਉਹ ਉਧਰ ਵੀ ਆਪਾਂ ਮਤਲਬ ਦੇਖਦੇ ਹਾਂ, ਇੱਕ ਤੇ ਪੱਤਰਕਾਰਾਂ ਦੇ ਨਾਲ ਬਦਸਲੂਕੀ ਦਾ ਮਸਲਾ ਚੱਲ ਰਿਹਾ ਇਸ ਟਾਈਮ ਬਹੁਤ ਜ਼ਿਆਦਾ।
ਜੀ।
ਪੁਲਿਸ ਆਫੀਸਰ ਵੱਡੇ ਰੈਂਕ ਦੇ, ਅਕਸਰ ਅਸੀਂ ਵੱਡੇ ਰੈਂਕ ਦੇ ਅਫਸਰਾਂ ਨੂੰ ਇਦਾਂ ਸਿੱਧੇ ਭੇੜ 'ਚ ਨਹੀਂ ਦੇਖਦੇ।
ਹੂੰ।
ਮੈਂ ਜਿੰਨਾ ਵੀ ਫੀਲਡ ਦਾ ਕੰਮ ਕੀਤਾ ਸੁਖਮ ਸਾਹਿਬ, ਵੱਡੇ ਅਫਸਰ ਸਗੋਂ ਮਿੱਟੀ ਪਾਉਂਦੇ ਆ, ਮਿੱਟੀ ਪਾਉਂਦੇ ਭਾਵ ਕਿ ਉਨੀ ਕੀ ਹੋ ਜਾਵੇ, ਨਵੇੜਦੇ ਆ ਪੱਤਰਕਾਰਾਂ ਨੂੰ ਜਾਂ ਆਪਦੇ ਕਰਮਚਾਰੀਆਂ ਨੂੰ ਸਮਝਾ ਕੇ ਕਿ ਨਹੀਂ ਬੇਟਾ, ਇਦਾਂ ਨਹੀਂ ਕਰੀਦਾ ਹੁੰਦਾ।
ਹਾਂਜੀ। ਹਾਂਜੀ। ਹੂੰ।
ਪਰ ਇਹ ਪਹਿਲਾ ਮੌਕਾ ਹੈ ਮੈਂ ਦੇਖਿਆ, ਵੈਸੇ ਤਾਂ ਪਹਿਲਾਂ ਨਹੀਂ ਹੋਏਗਾ ਬਈ ਇਹਨਾਂ ਦੀ ਸਰਕਾਰ ਦੇ ਵਿੱਚ ਕਿ ਜਦੋਂ ਐਡਾ ਵੱਡਾ ਹਾਇਰ ਰੈਂਕ ਵਾਲਾ ਅਫਸਰ ਸਿੱਧਾ ਪੱਤਰਕਾਰਾਂ ਦੇ ਨਾਲ ਭਿੜ ਰਿਹਾ।
ਹੂੰ।
ਦੂਜੀ ਗੱਲ ਕਿ ਸਰਕਾਰੀ ਮਸ਼ੀਨਰੀ ਦਾ ਤੁਸੀਂ ਵੇਖ ਲਓ ਕੀ ਹਾਲ ਆ, ਕੀ ਅਸ਼ਰ ਆ।
ਜੀ। ਹੂੰ।
ਤਾਂ ਇਸ ਨੂੰ ਮੈਂ ਸਿਆਸੀ ਛਲ ਕਹਿਣਾ ਹੁੰਦਾ ਕਿ ਤੁਸੀਂ ਇੱਕ ਰਾਜ ਪੱਧਰੀ ਸਮਾਗਮ ਐਲਾਨ ਕੇ ਤੇ ਫਿਰ ਆਪ ਦਾ ਇਲੈਕਸ਼ਨ ਕੈਂਪੇਨ ਅੱਜ ਤੋਂ ਸਟਾਰਟ ਕਰ ਰਹੇ ਜੇ, ਇਹ ਸਾਫ਼ ਹੈ, ਸਪਸ਼ਟ ਆ, ਠੀਕ ਹੈ ਜੀ।
ਜੀ। ਹੂੰ।
ਤੀਸਰੀ ਚੀਜ਼ ਕਿ ਤੁਸੀਂ ਵੇਖੋ ਪਟਵਾਰੀਆਂ ਦੀ ਡਿਊਟੀ ਲਾ ਦਿੱਤੀ ਜੀ, ਵੀ ਰਿਫਰੈਸ਼ਮੈਂਟ ਤੋਂ ਲੈ ਕੇ ਇਹ ਐਪਾਂ ਡਾਊਨਲੋਡ ਕਰਾਉਣਗੇ ਜੀ।
ਹੂੰ।
ਹੁਣ ਪਟਵਾਰੀ ਪਟਵਾਰੀ ਜਿਹੜੇ ਸੀਗੇ ਸ਼ਾਇਦ ਉਹ ਮਾਲ ਵਾਲੇ, ਉਹ ਬਦਲ ਕੇ ਤੇ ਮੁੜ ਕੇ ਉਹਨਾਂ ਨੇ ਤਾਂ ਵਿਰੋਧ ਕਰਤਾ, ਉਹਨਾਂ ਕਿਹਾ ਅਸੀਂ ਨਹੀਂ ਜਾਵਾਂਗੇ।
ਜੀ।
ਮੁੜ ਕੇ ਨਹਿਰੀਆਂ ਦੀ ਸ਼ਾਇਦ ਲਾਤੀ, ਨਹਿਰੀ ਪਟਵਾਰੀਆਂ ਦੀ ਡਿਊਟੀ।
ਹੂੰ। ਜੀ।
ਤਾਂ ਇਹ ਸਾਰਾ ਕੁਝ ਹੈ ਜਿਹੜਾ ਤੁਸੀਂ ਇਹ ਵੇਖੋ ਕਿ ਕਿੰਨਾ ਉੱਥੇ ਟ੍ਰੈਫਿਕ ਦਾ ਬੁਰਾ ਹਾਲ ਕੀ ਹੈ। ਪਰ ਇਹ ਇਹ ਨਹੀਂ ਹੈ ਕਿ ਇਹ ਕਰ ਰਹੇ ਨੇ, ਇਹ ਪਿਰਤਾਂ ਨੇ ਸਰ, ਇਹ ਤੇ ਉਹਨਾਂ ਪਿਰਤਾਂ ਦੇ ਵਿੱਚ ਕਹਿ ਲਓ ਕਿ ਉਹਨਾਂ ਰਚ ਗਏ ਨੇ, ਸਮਝਦੇ ਹੋ ਨਾ?
ਹੂੰ। ਜੀ। ਵਾ- ਵਾਧਾ ਕਰ ਰਹੇ ਆ, ਵਧਾ ਰਹੇ ਆ ਉਹਦੀ ਸ਼ਾਨ, ਘਟਾ ਨਹੀਂ ਰਹੇ।
ਤੋ ਮਤਲਬ ਕਿ ਦੇਖੋ ਗੱਲ ਇਹ ਆ ਕਿ ਹਰ ਸਰਕਾਰ 'ਚ ਅਸੀਂ ਇਹ ਵੇਖਿਆ ਕਿ ਤਾਕਤ ਦੀ ਕੁਵਰਤੋਂ, ਮਸ਼ੀਨਰੀ ਦੀ ਕੁਵਰਤੋਂ, ਇਹ ਸਾਰਾ ਕੁਝ ਹੁੰਦਾ। ਤਾਂ ਹੁਣ ਫਾਈਨਲੀ ਤੇ ਆਪਾਂ ਬਸ ਇਹੀ ਦੇਖਣਾ ਹੁਣ ਜਿਹੜਾ ਰਹਿ ਗਿਆ ਕਿ ਕੀ ਇਸ ਰੈਲੀ 'ਚ ਕੋਈ ਐਲਾਨ ਹੁੰਦਾ ਜਾਂ ਕੱਲੀ ਇਹ ਯੁੱਧ ਨਸ਼ਿਆਂ ਵਿਰੁੱਧ ਵਾਲੀ ਜਿਹੜੀ ਇਹਨਾਂ ਦੀ ਮੁਹਿੰਮ ਆ ਉਹ ਸਿਰਫ ਉਹਦੇ ਤੇ ਕੇਂਦਰਿਤ ਰਹਿੰਦੇ ਆ।
ਹੂੰ। ਜੀ। ਹੂੰ।
ਕੋਈ ਐਲਾਨ ਦਾ ਵੀ ਆਪਾਂ ਚਾਂਸ ਦੇਖਦੇ ਸੀ ਕਿ ਸ਼ਾਇਦ ਕੋਈ ਵੱਡਾ ਐਲਾਨ, ਚੁਣਾਵੀ ਐਲਾਨ ਹੋ ਜਾਵੇ, ਪਰ ਇਹ ਇੰਤਜ਼ਾਰ ਰਹੇਗਾ ਕਿ ਕੋਈ ਐਲਾਨ ਹੁੰਦਾ ਕਿ ਨਹੀਂ ਹੁੰਦਾ।
ਹੂੰ।
ਬਾਕੀ ਕੁਝ ਹੈ ਤੁਹਾਡਾ ਕੋਈ ਸਵਾਲ ਤੇ ਕਰ ਲਓ, ਨਹੀਂ ਤੇ ਨਾ ਜੀ
ਜੀ, ਮੈਂ ਵੀ ਬਸ ਇਹੋ ਹੀ ਪੁੱਛਣਾ ਚਾਹ ਰਿਹਾ ਸੀ, ਉਹਦਾ ਜਵਾਬ ਵੈਸੇ ਮੈਨੂੰ ਮਿਲ ਹੀ ਗਿਆ ਲਗਭਗ ਕਿ ਭਈ ਅੱਗੇ ਰਾਜਨੀਤੀ ਦੇ ਵਿੱਚ ਅੱਜ ਵਾਲੀ ਰੈਲੀ ਦਾ ਕੀ ਪ੍ਰਭਾਵ ਪੈਣਾ ਜਾਂ ਅੱਗੇ ਜਿਹੜੀ ਕੋਈ ਪਲਾਨਿੰਗ ਹੈ, ਹਨਾ?
ਨਾ ਜੀ ਹਾਂ ਜੀ ਹਾਂ ਕੋਈ ਐਲਾਨ ਨਹੀਂ ਹੋਇਆ ਹੁਣ ਤੱਕ, ਕੋਈ ਨਵਾਂ ਐਲਾਨ ਨਹੀਂ ਹੋਇਆ।
ਹੂੰ।
ਪੰਜ ਹਜ਼ਾਰ ਸੱਤ ਹਜ਼ਾਰ ਤੋਂ ਇਕੱਠ ਨਹੀਂ ਹੋਇਆ। ਨਹੀਂ ਦੇਖੋ, ਅਸੀਂ ਕਦੇ ਵੀ ਇਸ ਅੰਕੜੇ 'ਚ ਤੇ ਨਹੀਂ ਉਲਝਦੇ ਕਿ ਕਿੰਨਾ ਇਕੱਠ ਹੈ ਕਿੰਨਾ ਨਹੀਂ, ਪਰ ਮੈਨੂੰ ਲੱਗਦਾ ਪੰਜ ਸੱਤ ਹਜ਼ਾਰ ਤੋਂ ਤਾਂ ਅਬਵ ਹੋਵੇਗਾ ਜੀ, ਕਿਉਂਕਿ ਸਰਕਾਰ ਹੈ।
ਨਹੀਂ ਨਹੀਂ, ਬਹੁਤ ਘੱਟ ਤੇ ਨਹੀਂ ਨਹੀਂ, ਬਹੁਤ ਸੀ ਇੰਨੇ ਕੁ ਤੇ ਇਹਨਾਂ ਦੇ ਆਪਦੇ।
ਦੇਖੋ ਠੀਕ ਹੈ, ਆਪਾਂ ਆਲੋਚਕ ਹੋ ਸਕਦੇ ਹਾਂ ਜਾਂ ਇਹਨਾਂ ਦਾ ਸਮਰਥਨ ਨਾ ਕਰਨ ਵਾਲੇ ਹੋ ਸਕਦੇ ਹਾਂ, ਪਰ ਕਿਸੇ ਦੇ ਇਕੱਠ ਨੂੰ ਆਪਾਂ ਕੋਈ ਇੱਕ ਵਿਸ਼ੇਸ਼ ਅੰਕੜੇ ਦੇ ਨਾਲ ਬਈ ਉਹਨੂੰ ਰੱਦ ਕਰੀਏ ਜਾਂ ਛੋਟਾ ਦਿਖਾਈਏ, ਉਹ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ।
ਹੂੰ। ਹਾਂਜੀ ਹਾਂਜੀ।
ਮੈਨੂੰ ਤੱਕ ਟੁਕਟ ਇੱਥੇ ਗੁਸਤਾਖੀ ਸਹਿਤ ਮੈਨੂੰ ਇਹ ਲੱਗਦਾ ਕਿ ਇਕੱਠ ਜ਼ਿਆਦਾ ਹੋਏਗਾ।
ਹੂੰ ਹੂੰ ਨਹੀਂ, ਇੰਨੇ ਕੁ ਤੇ ਅਹੁਦੇਦਾਰ ਹੀ ਹੁੰਦੇ ਮੈਨੂੰ ਲੱਗਦਾ ਜਿਸ ਤਰ੍ਹਾਂ।
ਅੱਛਾ, ਇਹ ਮੈਂ ਤੇ ਇੱਕ ਹੋਰ ਗੱਲ ਸੁਣੀ ਕਿ ਇੱਕ ਵਿਧਾਇਕ ਨੇ ਕਹਿੰਦੇ ਥਾਣੇ ਵਾਲਿਆਂ ਨੂੰ ਕਿਹਾ ਹੋਇਆ ਸੀਗਾ ਜੀ।
ਹੂੰ।
ਹੁਣ ਦੇਖੋ, ਕੋਈ ਮੇਰੇ ਕੋਲ ਤਥਾਤਮਕ ਪੁਸ਼ਟੀ ਨਹੀਂ ਹੈ।
ਜੀ।
ਲੁਧਿਆਣੇ ਏਰੀਏ ਦੇ ਵਿੱਚ ਇੱਕ ਮੈਨੂੰ ਸੂਚਨਾ ਮਿਲੀ, ਕਿਸੇ ਸੱਜਣ ਨੇ ਮੈਨੂੰ ਕਮੈਂਟ ਕੀਤਾ, ਮੈਸੇਜ, ਉਹਨੇ ਕਿਹਾ ਕਿ ਥਾਣੇ, ਇਹ ਵੈਸੇ ਪਹਿਲਾ ਮੌਕਾ ਸਰ ਮੇਰੇ ਲਈ ਤਾਂ, ਕਿ ਥਾਣੇ ਵਾਲਿਆਂ ਨੂੰ ਵੀ ਇਹ ਵੰਗਾਰ ਪਾਈ ਗਈ ਹੈ ਕਿ ਅਰੇਂਜਮੈਂਟ ਕਰੋ, ਬੰਦੇ ਭੇਜੋ।
ਹੂੰ। ਜੀ। ਹੂੰ।
ਕਮਾਲ ਹੋ ਗਈ ਹੈ ਸਾਹਿਬ, ਕਮਾਲ ਹੋ ਗਈ ਹੈ।
ਜੀ ਜੀ।
ਕਿਤੇ ਡਿਊਟੀ ਕੱਲ ਨੂੰ ਇਸ ਗੱਲ ਦੀ ਨਾ ਲੱਗ ਜਾਵੇ ਕਿ ਭਾਈ ਪੁਲਿਸ ਵਾਲੇ ਗੁਜਰਾਤ 'ਚ ਇਲੈਕਸ਼ਨ ਲੜਾ ਕੇ ਆਉਣਗੇ, ਕੰਪੇਨ ਕਰਾ ਕੇ ਆਉਣਗੇ।
ਹੂੰ।
ਇਹ ਪਤਾ ਨਹੀਂ ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ। ਤਾਂ ਮੈਨੂੰ ਉੱਥੋਂ ਦੇ ਇੱਕ ਬੰਦੇ ਨੇ, ਲੋਕਲ ਬੰਦੇ ਨੇ ਮੈਸੇਜ ਕੀਤਾ ਕਿ ਸਰ ਥਾਣਿਆਂ ਵਾਲਿਆਂ ਨੂੰ ਵੰਗਾਰਾਂ ਪਾਈਆਂ ਜਾ ਰਹੀਆਂ ਕਿ ਅਰੇਂਜਮੈਂਟ ਕਰੋ।
ਜੀ, ਨਵਾਂ ਨਵਾਂ ਕੁਝ ਹੋ ਰਿਹਾ ਤੇ ਨਵਾਂ ਨਵਾਂ ਕੁਝ ਦੇਖਣ ਨੂੰ ਮਿਲ ਸਕਦਾ।
ਹਾਂਜੀ, ਇਸ਼ਕ ਦੀ ਨਵੀਂ ਨਵੀਂ ਬਹਾਰ ਹੈ ਜੀ, ਗਾਣਾ ਸੀ ਨਾ ਇਸ਼ਕ ਦੀ ਨਵੀਂ ਨਵੀਂ ਬਹਾਰ, ਇਹ ਨਵੀਆਂ ਨਵੀਆਂ ਪਿਰਤਾਂ ਹੀ ਪੈਣੀਆਂ ਨੇ ਜੀ।
ਜੀ ਬਿਲਕੁਲ।
ਹੁਣ ਤੁਹਾਨੂੰ ਪਤਾ ਹੀ ਆ, ਗੱਲ ਪਿਛਾਂ ਤੇ ਰਹਿਣੀ ਨਹੀਂ, ਗੱਲ ਤੇ ਗਾਂਹ ਹੀ ਜਾਣੀ ਹੈ ਜਦੋਂ ਜਾਣੀ ਆ।
ਹੂੰ। ਜੀ ਜੀ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਸਾਰੇ ਦੋਸਤਾਂ ਦਾ ਸਵਾਗਤ ਹੈ ਜੀ।
ਉਹ ਇੱਕ ਸੱਜਣ ਕਮੈਂਟ ਕਰ ਰਿਹਾ, ਕਹਿੰਦੇ ਪੰਜ ਹਜ਼ਾਰ ਦੇ ਪੁਲਿਸ ਵਾਲੇ ਲੱਗਾ ਉੱਥੇ ਹਜ਼ੂਰ ਪੰਜ।
ਹਾਂਜੀ ਬਿਲਕੁਲ।
ਅੱਛਾ, ਲਾਂਘੇ ਟਾਪੇ ਤੋਂ ਬੜੀ ਸਮੱਸਿਆ ਹੋ ਰਹੀ ਹੈ ਲੋਕਾਂ ਨੂੰ।
ਹੂੰ।
ਲੋਕ ਤੁਸੀਂ ਦੇਖੋ ਵਿਰੋਧ ਵੀ ਕਰ ਰਹੇ ਆ ਕਿ ਭਾਈ ਯਾਰ ਸਾਨੂੰ ਕਿਉਂ ਤੁਸੀਂ ਤੰਗ ਕਰ ਰੱਖਿਆ।
ਇੱਕ ਤਰ੍ਹਾਂ ਨਾਲ ਬੰਦ ਹੀ ਕਰ ਦਿੰਦੇ ਨਾ, ਜਾਮ ਲੱਗ ਜਾਂਦਾ, ਸੜਕਾਂ ਬੰਦ ਕਰ ਦਿੰਦੇ ਆ।
ਹਾਂਜੀ ਬਿਲਕੁਲ, ਇਹ ਗੱਲ ਜਿਹੜੀ ਹੈ ਨਾ ਕਿ ਭਾਈ ਇਹ ਹੁਣ ਰੈਲੀਆਂ ਦਾ ਜਿਹੜਾ ਇਹ ਕਲਚਰ ਹੈ, ਕਾਨਫਰੰਸਾਂ ਦਾ ਕਲਚਰ ਹੈ, ਇਹ ਯਕਦਮ ਬੰਦ ਵੀ ਨਹੀਂ ਹੋ ਸਕਦਾ ਸਾਹਿਬ, ਬੰਦ ਵੀ ਨਹੀਂ ਹੋ ਸਕਦਾ।
ਜੀ ਬਿਲਕੁਲ, ਹੁਣ ਤੇ ਵਧਣਾ ਸਗੋਂ, ਘਟਣਾ ਨਹੀਂ ਹੈ, ਹੁਣ ਤੇ ਵਧਣਾ।
ਇਹ ਤਾਂ ਹੁਣ ਤਾਂ ਵੇਖਿਓ ਤੁਸੀਂ, ਇਹ ਤੇ ਮਜ਼ਮੇ ਹੁਣ ਜ਼ਿਆਦਾ ਲੱਗਣੇ।
ਜੀ।
ਉਧਰੋਂ ਅਕਾਲੀ ਕਹਿੰਦੇ ਚਾਲੀ ਰੈਲੀਆਂ ਕਰਨੀਆਂ ਸੀ, ਠੀਕ ਹੈ ਜੀ, ਉਹ ਰੈਲੀਆਂ ਦਾ ਰੇਲਾ ਜਿਹੜਾ ਉਹ ਜਾਰੀ ਰੱਖਣਗੇ।
ਹੂੰ ਹੂੰ।
ਪਰ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਅੰਦਰੂਨੀ ਪੋਲਿਟਿਕਸ ਹੈ ਉਹਨੂੰ ਰੌਚਕ ਬਣਾ ਦਿੱਤਾ ਇੱਕ ਮੂਵ ਦੇ ਨਾਲ ਕਹਿ ਲਓ ਕਿ ਜਾਂ ਉਹਨਾਂ ਦਾ ਜਿਹੜਾ ਇਤਫਾਕ ਹੋਇਆ ਬਿਮਾਰੀ ਵਾਲਾ, ਢਿੱਲ ਮੱਠ ਵਾਲਾ, ਬਈ ਉਹਨੇ ਰੌਚਕ ਬਣਾ ਦਿੱਤਾ ਸਾਰੇ ਸਿਨੈਰੀਓ ਨੂੰ।
ਹੂੰ। ਜੀ। ਹੂੰ। ਆਹ ਐਂਗਲ ਤੇ ਬਣ ਗਿਆ, ਸਿੱਧੇ ਸਿੱਧੇ ਹੋਣ ਦੀ ਬਜਾਏ ਹੁਣ ਬੜਾ ਕ੍ਰਿਟੀਕਲ ਹੋ ਕੇ ਕੰਮ ਹੋਇਆ।
ਬਿਲਕੁਲ ਬਿਲਕੁਲ।
ਖੈਰ, ਪ੍ਰਵੀਨ ਕੌਰ ਜੀ ਦੇ ਮੈਂ ਕਮੈਂਟ ਤੋਂ ਹੱਸ ਰਿਹਾ ਸੀ, ਕਹਿੰਦੇ ਕਿ ਕਿਸੇ ਅੱਕੇ ਹੋਏ ਥਾਣੇਦਾਰ ਨੇ ਤੁਹਾਨੂੰ ਮੈਸੇਜ ਕਰਤਾ ਹੋਣਾ।
ਨਹੀਂ ਦੇਖੋ, ਸਾਨੂੰ ਹੁਣ ਗੱਲ ਇਹ ਆ ਕਿ ਬਹੁਤ ਬੰਦੇ ਜਿਹੜੇ ਆ ਨਾ ਮੈਸੇਜ ਕਰਦੇ ਰਹਿੰਦੇ ਆ, ਉਹ ਉਹਦੇ ਚ ਨਾ ਸੁਖਮ ਸਾਹਿਬ ਪਤਾ ਕੀ ਹੁੰਦਾ ਕਿ ਠੀਕ ਆ, ਹਰ ਇੱਕ ਗੱਲ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਕਈ ਵਾਰ ਕੋਈ ਕੋਈ ਗੱਲ ਆਪਦੇ ਪੱਤਰਕਾਰਾਂ ਨੂੰ ਨਾ ਕਈ ਬੰਦੇ ਮੋਢਾ ਸਮਝ ਕੇ ਬਣਾ ਕੇ ਵਰਤ ਵੀ ਜਾਂਦੇ ਹੁੰਦੇ ਆ।
ਹਾਂਜੀ। ਹੂੰ। ਜੀ ਜੀ।
ਇਹ ਗੱਲਾਂ ਹੌਲੀ ਹੌਲੀ ਸਾਹਮਣੇ ਆਉਂਦੀਆਂ, ਬੜੀਆਂ ਚਲਾਕੀਆਂ ਹੁੰਦੀਆਂ ਨੇ। ਸੋ ਕੋਸ਼ਿਸ਼ ਕਰੀਦੀ ਆ ਕਿ ਬਈ ਜੇ ਕੋਈ ਜਾਣਕਾਰੀ ਦਮ ਰੱਖਦੀ ਆ ਤੇ ਉਹ ਆਵੇ, ਤੇ ਇੱਕ ਆਸ ਵੀ ਲੋਕਾਂ ਨੂੰ ਹੁੰਦੀ ਹੈ ਕਿ ਯਾਰ ਇਹ ਗੱਲ ਕਰ ਲੈਂਦੇ ਨੇ, ਇਹ ਮਤਲਬ ਕਿ ਗੱਲ ਕਰ ਲੈਂਦੇ ਆ।
ਹੂੰ। ਹੂੰ।
ਸਾਡਾ ਵੀ ਯਤਨ ਹੁੰਦਾ ਕਿ ਹਰ ਪਾਸਿਓਂ ਜਿਹੜੀ ਜਾਣਕਾਰੀ ਆਉਂਦੀ ਹੈ ਅਸੀਂ ਮਰਿਆਦਾ ਪੂਰਵਕ ਬਈ ਡਿਲੀਵਰ ਕਰੀਏ ਉਹਨੂੰ।
ਜੀ ਜੀ। ਜੀ ਜੀ।
ਜਿਹੜੀ ਚੀਜ਼ ਸਥਾਪਿਤ ਨਹੀਂ ਹੁੰਦੀ, ਅਸੀਂ ਉਹਦਾ ਬਕਾਇਦਾ ਇੱਕ ਡਿਸਕਲੇਮਰ ਦੇ ਦਿੰਨੇ ਆ ਕਿ ਦੇਖੋ ਜੀ, ਆਹ ਗੱਲ ਸੁਣੀ ਹੈ ਅਸੀਂ ਤਥਾਕਥਿਤ ਤੌਰ ਤੇ, ਕੋਈ ਇਹਦੇ ਸਾਡੇ ਕੋਲ ਤਥਾਤਮਕ ਚੀਜ਼ਾਂ ਨਹੀਂ ਆਈਆਂ।
ਹੂੰ। ਜੀ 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 ਬਿਲਕੁਲ ਜੀ।
ਤੇ ਉਹ ਕਰਦੇ ਰਹਿੰਦੇ ਨੇ ਲੋਕ ਮੈਸੇਜ ਕਿ ਆਹ ਹੋ ਗਿਆ ਜੀ, ਵਾਹ ਹੋ ਗਿਆ।
ਹੂੰ।
ਬੜਾ ਮਤਲਬ ਕਿ ਅੱਜ ਇੱਕ ਚੀਜ਼ ਹੋਰ ਭੇਜੀ ਇੱਕ ਸੱਜਣ ਨੇ, ਲਓ ਚੇਤਾ ਆ ਗਿਆ, ਜੀਰੇ ਵਾਲੀ ਸਾਈਡ ਤੇ ਸ਼ਾਇਦ ਬਾਬਾ ਬੁੱਢਾ ਜੀ ਨੂੰ ਸਮਰਪਿਤ ਉਹ ਕਹਿੰਦੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਉੱਥੇ ਕਲਾਕਾਰ ਬੁਲਾਏ ਜਾ ਰਹੇ ਨੇ। ਉਹ ਉਹਦੇ ਤੇ ਵੀ ਉਹ ਇਤਰਾਜ਼ ਕਰ ਰਹੇ ਸੀ, ਯਾਰ ਆਹ ਚੀਜ਼ਾਂ।
ਹੂੰ।
ਹੁਣ ਦੇਖੋ, ਧਾਰਮਿਕ ਤੌਰ ਤੇ ਮੈਂ ਤੇ ਵੀ ਇੰਨੀ ਸਮਝ ਨਹੀਂ ਰੱਖਦਾ, ਪਰ ਜਿਹੜੇ ਆਪਣੇ ਮਹਾਪੁਰਸ਼ ਨੇ, ਗੁਰੂ ਨੇ, ਜਾਂ ਉਹ ਉਹਨਾਂ ਨਾਲ ਸੰਬੰਧਿਤ ਚੀਜ਼ਾਂ ਜੇ ਤੁਸੀਂ ਸਮਰਪਿਤ ਚੀਜ਼ਾਂ ਕਰਦੇ ਹੋ ਤਾਂ ਮੇਰੇ ਖਿਆਲ ਨਾਲ ਉਹ ਉਹ ਚੀਜ਼ਾਂ ਧਾਰਮਿਕ ਐਂਗਲ ਤੋਂ ਬਹੁਤ ਸੋਚ ਕੇ ਵਿਚਾਰ ਕੇ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ। ਬਿਲਕੁਲ ਬਿਲਕੁਲ, ਬਹੁਤ ਵੱਡੀ ਮਰਿਆਦਾ ਵਾਲਾ ਮਸਲਾ ਹੋ ਜਾਂਦਾ, ਮਰਿਆਦਾ ਉਹਦੇ ਵਿੱਚ।
ਤਾਂ ਫਿਰ ਗੱਲ ਕਹਿਣ, ਹੁਣ ਜਿਵੇਂ ਮੰਨ ਲਓ ਇਹ ਗੱਲ ਹੈ, ਉਹ ਕਿਸੇ ਨੇ ਮੈਸੇਜ ਕੀਤਾ ਕਿ ਵੀਰੇ ਜ਼ਰੂਰ ਇਹਦੇ ਤੇ ਗੱਲ ਕਰਿਓ, ਤਾਂ ਫਿਰ ਆਪਾਂ ਕਹਿੰਦੇ ਵੀ ਠੀਕ ਆ, ਅਗਲਾ ਆਸ ਨਾਲ ਕਹਿੰਦਾ।
ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਕਈ ਵਾਰ ਸਮਰੱਥ ਹੀ ਨਹੀਂ ਹੁੰਦੇ, ਸਾਡੀ ਸੂਝ ਨਹੀਂ ਹੁੰਦੀ, ਅਸੀਂ ਆਪਦੀ ਜਿਹੜੀ ਸਾਡੀ ਸਤਿਕਾਰਤ ਆਡੀਅੰਸ ਅਸੀਂ ਉਹਦੀ ਕਚਹਿਰੀ 'ਚ ਰੱਖ ਦਿੰਦੇ ਹਾਂ ਕਿ ਭਾਈ ਤੁਸੀਂ ਡਿਸਾਈਡ ਕਰ ਲਓ।
ਹੂੰ। ਜੀ ਜੀ।
ਹੂੰ
ਇੱਕ ਮਿੱਤਰ ਕਹਿ ਰਹੇ ਨੇ ਕਿ ਸਾਰੇ ਪਾਸੇ ਬੰਦ ਕੀਤੇ ਹੋਏ ਨੇ, ਪੁਲਿਸ ਬਹੁਤ ਲੱਗੀ ਹੋਈ ਹੈ ਤੇ ਭਾਜੀ ਹਰ ਵਾਰ ਹੁੰਦਾ ਹੈ।
ਹਾਂ, ਉਹ ਉਧਰ ਵੀ ਆਪਾਂ ਮਤਲਬ ਦੇਖਦੇ ਹਾਂ, ਇੱਕ ਤੇ ਪੱਤਰਕਾਰਾਂ ਦੇ ਨਾਲ ਬਦਸਲੂਕੀ ਦਾ ਮਸਲਾ ਚੱਲ ਰਿਹਾ ਇਸ ਟਾਈਮ ਬਹੁਤ ਜ਼ਿਆਦਾ।
ਜੀ।
ਪੁਲਿਸ ਆਫੀਸਰ ਵੱਡੇ ਰੈਂਕ ਦੇ, ਅਕਸਰ ਅਸੀਂ ਵੱਡੇ ਰੈਂਕ ਦੇ ਅਫਸਰਾਂ ਨੂੰ ਇਦਾਂ ਸਿੱਧੇ ਭੇੜ 'ਚ ਨਹੀਂ ਦੇਖਦੇ।
ਹੂੰ।
ਮੈਂ ਜਿੰਨਾ ਵੀ ਫੀਲਡ ਦਾ ਕੰਮ ਕੀਤਾ ਸੁਖਮ ਸਾਹਿਬ, ਵੱਡੇ ਅਫਸਰ ਸਗੋਂ ਮਿੱਟੀ ਪਾਉਂਦੇ ਆ, ਮਿੱਟੀ ਪਾਉਂਦੇ ਭਾਵ ਕਿ ਉਨੀ ਕੀ ਹੋ ਜਾਵੇ, ਨਵੇੜਦੇ ਆ ਪੱਤਰਕਾਰਾਂ ਨੂੰ ਜਾਂ ਆਪਦੇ ਕਰਮਚਾਰੀਆਂ ਨੂੰ ਸਮਝਾ ਕੇ ਕਿ ਨਹੀਂ ਬੇਟਾ, ਇਦਾਂ ਨਹੀਂ ਕਰੀਦਾ ਹੁੰਦਾ।
ਹਾਂਜੀ। ਹਾਂਜੀ। ਹੂੰ।
ਪਰ ਇਹ ਪਹਿਲਾ ਮੌਕਾ ਹੈ ਮੈਂ ਦੇਖਿਆ, ਵੈਸੇ ਤਾਂ ਪਹਿਲਾਂ ਨਹੀਂ ਹੋਏਗਾ ਬਈ ਇਹਨਾਂ ਦੀ ਸਰਕਾਰ ਦੇ ਵਿੱਚ ਕਿ ਜਦੋਂ ਐਡਾ ਵੱਡਾ ਹਾਇਰ ਰੈਂਕ ਵਾਲਾ ਅਫਸਰ ਸਿੱਧਾ ਪੱਤਰਕਾਰਾਂ ਦੇ ਨਾਲ ਭਿੜ ਰਿਹਾ।
ਹੂੰ।